ਪੋਚ ਤਵੈ ਬਦਨਾ ਉਚਰੇ।
ਬਚਨਾ ਉਤਰੇ ਹੂੰ ਆ ਚੱਚਾ ਬਣਾ ਲਿਓ ਜੀ।
ਬਚਨਾ ਕਸ ਅਧੀਰ ਪਰੇ ਪ੍ਰਭ ਧੀਰ ਧਰੋ, ਸੀ ਜਾਏ ਕਹਾਂ ਤਿਹ ਸੋਧ ਕਰੋ। ਉਠ ਠੰਡ ਭਏ ਫਿਰ ਭੂਮ ਗਿਰੇ, ਪਹਿਰੇ ਪਹਿਰੇ ਏਕ ਪਹਿਰੇ ਏਕ ਲਉ ਫਿਰ ਪ੍ਰਾਨ ਫਿਰੇ।
ਪਰ ਇੱਕ
ਤਨ ਚੇਤ ਸੁਚੇਤ ਉਠੇ ਹਰਿ ਜਿਉ, ਰਣ ਮੰਡਲ ਮੱਧ ਗਿਰਿਓ ਭਟ ਜਿਉ। ਚਹੂੰ ਓਰ ਪੁਕਾਰ ਪੁਕਾਰ ਥਕੇ, ਲਗ ਭਰਾਤ ਭਏ ਬਹੁ ਭਾਂਤ ਝੱਥੇ।
ਹੂੰ ਝੱਥੇ ਹਾਂਜੀ।
ਝੱਥੇ। ਥੱਕੇ।
ਚਹੁ ਔਰ ਪੁਕਾਰ ਬਕਾਰ ਥੱਕੇ, ਥੱਕੇ ਨਹੀਂ ਹੈ। ਹਾਂਜੀ।
ਚਹੂੰ ਓਰ ਪੁਕਾਰ ਬਕਾਰ ਥੱਕੇ, ਲਗ ਭਰਾਤ ਭਏ ਬਹੁ ਭਾਂਤ ਝੱਥੇ। ਉਠ ਕੈ ਪੁਨ ਪ੍ਰਾਤ ਇਸ਼ਨਾਨ ਗਏ, ਜਲ ਜੰਤ ਸਭੈ ਜਰ ਛਾਰ ਭਏ। ਬਿਰਹੀ ਜਿਉ ਓਰ ਸੋ ਬਿਰਹੀ ਜਿਹ ਓਰ ਸੋ ਦਿਸ਼ਟ ਧਰੈ, ਫਲ ਫੂਲ ਪਲਾਸ ਆਕਾਸ਼ ਜਰੈ। ਕਰ ਸੋ ਧਰ ਜੌਨ ਛੁਅੰਤ ਭਈ।
ਛੁਅੰਤ ਭਈ।
ਛੁਅੰਤ। ਕਰ ਸੋ ਧਰ ਜੌਨ ਛੁਅੰਤ ਭਈ, ਕਚ ਬਾਸਨ ਜਿਉ ਪੱਕ ਫੂਟ ਗਈ। ਜਿਹ ਭੂਮ ਥਲੀ ਪਰ ਰਾਮ ਫਿਰੈ, ਦਵ ਜਿਉ ਜਲ ਪਾਤ ਪਲਾਸ ਗਿਰੈ। ਗਿਰੇ।
ਲਾਮਾ ਨੇ ਅਸਲੀ ਫੇਰੇ ਗਿਰੇ।
ਜਿਹ ਭੂਮ ਥਲੀ ਪਰ ਰਾਮ ਫਿਰੇ, ਦਵ ਜਿਉ ਜਲ ਪਾਤ ਪਲਾਸ ਫਿਰੇ।
ਗਿਰੇ
ਗਿਰੇ। ਦਵ ਜਿਉ ਜਲ ਪਾਤ ਪਲਾਸ ਗਿਰੇ। ਟੁੱਟ ਆਸੂ ਆਰੁਣ ਨੈਣ ਝਰੀ, ਮਨੋ ਤਾਤ ਤਵਾ ਪਰ ਬੂੰਦ ਪਰੀ।
ਆਸੂ ਹੀ ਹੈ ਆਂਸੂ, ਉਹ ਬਿੰਦੀ ਲੱਗੀ ਸੁਣੋਗੇ, ਬਿੰਦੀ ਦੇ ਆਦਿ ਸੁਤੰਤਰ ਹੈ।
ਟੁੱਟ ਆਂਸੂ ਆਰੁਣ ਨੈਣ ਝਰੀ, ਮਨੋ ਤਾਤ ਤਵਾ ਪਰ ਬੂੰਦ ਪਰੀ। ਤਨ ਰਾਘਵ ਭੇਟ ਸਮੀਰ ਜਰੀ, ਤਜ ਧੀਰ ਸਰੋਵਰ ਮਾਂਝ ਦੁਰੀ। ਨਹਿ ਤੱਤਰ ਥਲੀ ਸਤ ਪੱਤਰ ਰਹੇ, ਜਲ ਜੰਤ ਪ੍ਰਤੱਖਣ ਪੱਤਰ ਦਹੇ।
ਪਰਤਰਣ
ਪਰਤਰਣ ਜਲ ਜੰਤ ਪਰਤਰਣ ਪੱਤਰ ਦਹੇ। ਇਤ ਢੂੰਡ ਬਨੇ ਰਘੁਨਾਥ ਫਿਰੇ, ਉਤ ਰਾਵਨ ਆਨ ਜਟਾਇਓ ਘਿਰੇ।
ਜਟਾਇ ਜਟਾਇਓ ਹਾਂ, ਜਈਏ ਨੂੰ ਔਂਕੜ ਜਟਾਓ।
ਜਟਾਯੂ
ਜਟਾਇਓ ਕਹਿੰਦੇ ਜਟਾਇਓ।
ਹਾਂਜੀ।
ਜਟਾਊ ਦਾ ਨਾਂ ਹੀ ਹੈ। ਚਲੋ।
ਉਤ ਰਾਵਨ ਆਨ ਜਟਾਇਓ ਘਿਰੇ, ਰਣ ਛੋਰ ਹਠੀ ਪਗ ਦ્વੈ ਨਾ ਭਜਿਓ। ਉੱਡ ਪਛ ਗਏ ਪੈ ਨਾ ਪਛ ਤਜਿਓ। ਗੀਤਾ ਮਾਲਤੀ ਛੰਦ। ਪਛ ਰਾਜ ਰਾਵਨ ਮਾਰ ਕੈ, ਰਘੁਰਾਜ ਸੀਤਹਿ ਲੈ ਗਇਓ। ਨਭ ਔਰ ਖੋਰ ਨਿਹਾਰ ਕੈ, ਸੋ ਜਟਾਓ ਸੀ ਸੰਦੇਸ਼ ਦਇਓ। ਤਬ ਜਾਨ ਰਾਮ ਗਏ ਬਲੀ, ਸੀ ਸਤ ਰਾਵਨ ਹੀ ਹਰੀ। ਹਨਵੰਤ ਮਾਰਗ ਮੋ ਮਿਲੇ, ਤਬ ਮਿੱਤਰਤਾ ਤਾਸੋ ਕਰੀ। ਤਿਨ ਆਨ ਸ੍ਰੀ ਰਘਬੀਰ ਕੇ ਰਘੁਰਾਜ ਤਿਨ ਆਨ ਸ੍ਰੀ ਰਘੁਰਾਜ ਕੇ ਕਪ ਰਾਜ ਪਾਇਨ ਢਾਰਿਓ।
ਰਗ ਰਘੁਰਾਜ ਕੇ
ਤਿਨ ਬੈਠ ਗੈਠ ਇਕੈਠ ਹਵੈ, ਇਹ ਭਾਂਤ ਮੰਤਰ ਵਿਚਾਰਿਓ। ਕਪ ਵੀਰ ਧੀਰ ਸਤੀਰ ਕੇ ਭਟ ਮੰਤਰ ਵੀਰ ਵਿਚਾਰ ਕੈ ਅਪਨਾਏ ਸੁਗਰੀਵ ਕੋ ਚਲੇ ਕਪਰਾਜ ਬਾਲ ਸੰਘਾਰ ਕੈ।
ਅਪਨਾਏ ਸੁਗਰੀਵ, ਸੁਗਰੀਵ ਦਾ ਨਾਮ ਸੁਗਰੀਵ।
ਸੁਗਰੀਵ
ਹੂੰ।
ਅਪਨਾਏ ਸੁਗਰੀਵ ਕੋ ਚਲੇ ਕਪਰਾਜ ਬਾਲ ਸੰਘਾਰ ਕੈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਬਾਲ ਬਧ ਹੈ ਧਿਆਏ ਸਮਾਪਤ ਮਸਤ।
ਹਾਂਜੀ, ਸਮਾਪਤ ਹੈ ਜੀ, ਮਸਤ ਤਾਂ ਨਹੀਂ ਇੱਥੇ ਹੈ, ਤੁਹਾਡੇ ਹੈਗਾ
ਸਮਾਪਤ ਮੰਮਾ ਇਕੱਲਾ ਹੀ ਲਿਖਿਆ ਹੋਇਆ ਜੀ, ਇਕੱਲਾ ਹੀ ਮੰਮਾ ਲਿਖਿਆ ਹੋਇਆ।
ਹੈਂ? ਅੱਛਾ ਚਲੋ।
ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਬਾਲ ਬਧ ਹੈ ਧਿਆਏ ਸਮਾਪਤ।
ਹੂੰ
ਅਥ ਹਨੂਮਾਨ ਸੋਧ ਕੋ ਪੈਠੈਬੋ ਅਥ ਹਨੂਮਾਨ ਸੋਧ ਕੋ ਪਠੈਬੋ।
ਹੂੰ
ਗੀਤਾ ਮਾਲਤੀ ਛੰਦ। ਦਲ ਬਾਂਟ ਚਾਰ ਦਿਸ਼ਾ ਪਠਿਓ ਹਨੁਮੰਤ ਲੰਕ ਪਠੈ ਦੇ ਪਠੈ ਦੇ।
ਪਠਿਓ ਪਠਿਓ ਤੇ ਵਿਸਰਾਮ ਲਾਓ।
ਦਲ ਬਾਂਟ ਚਾਰ ਦਿਸ਼ਾ ਪਠਿਓ ਹਨੁਮੰਤ ਲੰਕ ਪਠੈ ਦੇ। ਲੈ ਮੁਦਰਿਕਾ ਲਖ ਬਾਹਰ ਦੇ ਜਹ ਸੀ ਹੁਤੀ ਤਹ ਜਾਤ ਭੇ। ਪੁਰਜਾਰ ਅਛ ਕੁਮਾਰ ਛੈ ਬਨ ਟਾਰ ਕੈ ਫਿਰ ਆਇਓ।
ਹੂੰ।
ਕ੍ਰਿਤ ਚਾਰ ਜੋ ਕ੍ਰਿਤ ਚਾਰ ਜੋ ਅਮਰਾਰ ਕੋ ਸਭ ਰਾਮ ਤੀਰ ਜਤਾਇਓ। ਦਲ ਜੋਰ ਕੋਰ ਕਰੋਰ ਲੈ ਵੱਡ ਘੋਰ ਤੋਰ ਸਭੈ ਚਲੇ।